ये 4 साल तो दूसरी सरकार के हो गए, है ना, तो लोगों की चॉइस थी तो हम चुप करके बैठे थे। तो अब मैं निकलने विचरना शुरू किया, मैंने लोगों के बीच जाना शुरू किया, तो जहाँ जाती हूँ पहले गंदगी का ढेर दिख जाता। तो पहले भी जब एमएलए थी मैं, तो जहाँ ढेर मिला वहीं फ़ोन करती थी कि आके उठाया क्यों नहीं है, पूछो किसी को, गंदगी का ढेर कहीं भी दिखा था, 6-6 बजे आके हम तब भी झाड़ू मारते थे।
ਪੂਰੀ ਰਾਮਗੜ੍ਹੀਆ ਮਹੱਲੇ 'ਚ ਉਹਨਾਂ ਨੇ ਕਿਹਾ ਵੀ ਇਹ ਗਲੀ ਤੋਂ ਲੈ ਕੇ ਐਂਡ ਤੱਕ, ਬੱਗੇ ਵਾਲੀ ਪੱਤੀ ਤੱਕ ਤੁਸੀਂ ਸਫਾਈ ਨਹੀਂ ਕਰਨੀ, ਕਿਉਂਕਿ ਇਹ ਹੈਗਾ ਕੇਪੀ ਦਾ ਬੂਹਾ, ਇਹ ਹੈਗਾ ਕਾਂਗਰਸੀ।
ਭਾਰਾ ਪੱਤੀ ਕੀਤਾ।
ਕਾਂਗਰਸੀ, ਇਹਦੇ ਬੂਹੇ ਕੋਲ ਸਫਾਈ ਨਹੀਂ ਕਰਨੀ। ਉਹ ਵਿਚਾਰੇ ਸਫਾਈ ਸੇਵਕ ਜਿਹੜੇ ਆ, ਮੈਨੂੰ ਆ ਕੇ ਕਹਿੰਦੇ ਇੰਨੀ ਗੱਲ ਵੀ ਯਾਰ, ਅਸੀਂ ਤੇਰੇ ਕੋਲ ਜਦੋਂ ਵੀ ਸਫਾਈ ਕਰਦੇ ਨੇ, ਸਾਨੂੰ ਉੱਤੇ ਜਾ ਕੇ ਗਾਲਾਂ ਖਾਣੀਆਂ ਪੈਂਦੀਆਂ। ਦੱਸੋ, ਇਹ ਸਿਆਸਤ ਐਡੀ ਤਗੜੀ ਹੋਣ ਡਈ ਵੀ ਇੰਨਾ ਨਹੀਂ ਲੋਕਾਂ ਨੂੰ ਸਮਝ ਆਉਂਦੀ ਵੀ ਅਸੀਂ ਸਿਆਸਤ ਕਿਉਂ ਕਰਨ ਡਏ ਆ। ਜਦੋਂ ਕਿਸੇ ਨੂੰ ਬਣਾਇਆ ਜਾਂਦਾ, ਉਹ ਸਾਰੇ ਹਲਕੇ ਦਾ ਬਣਾਇਆ ਜਾਂਦਾ ਇੰਚਾਰਜ, ਉਹਨਾਂ ਨੂੰ ਮਤਲਬ ਮੁੱਖ ਬਣਾਇਆ ਜਾਂਦਾ ਵੀ ਤੈਨੂੰ ਵੋਟਾਂ ਪਾ ਕੇ ਜਿਤਾਇਆ, ਤੁਸੀਂ ਸਾਰੇ ਵੇਰਕੇ ਦੀ ਸਫਾਈ ਕਰਨੀ।
गुरु तेग बहादुर जी की ये सालाना चल रहा है, उनका शताब्दी चल रही है। मिशन क्लीन पंजाब शुरू किया है, जिसमें हम सबको प्रेरित किया है, यहाँ से शुरू किया है, क्योंकि देखो, ये 4 साल तो दूसरी सरकार के हो गए, है ना, तो लोगों की चॉइस थी तो हम चुप करके बैठे थे। तो अब मैं निकलने विचरना शुरू किया, मैंने लोगों के बीच जाना शुरू किया, तो जहाँ जाती हूँ पहले गंदगी का ढेर दिख जाता है। तो पहले भी जब एमएलए थी मैं, तो जहाँ ढेर मिला वहीं फ़ोन करती थी कि आके उठाया क्यों नहीं है, पूछो किसी को, गंदगी का ढेर कहीं भी दिखा था, 6-6 बजे आके हम तब भी झाड़ू मारते थे भी, ताकि प्रशासन, और हमें लिखत में था कि आपके पास इतने बंदे हैं, ये वाला बंदा इतनी गलियां साफ करेगा, कोई गली नहीं छोड़ेगा। और आजकल तो पॉलिटिक्स होगी, ये मेरा बच्चा है मल्ली, क्या कसूर है इसका? ऑर्डर दिया गया है कि इसके घर के बाहर
ਮੇਰੇ ਪੂਰੀ ਰਾਮਗੜ੍ਹੀਆ ਮਹੱਲੇ 'ਚ ਉਹਨਾਂ ਨੇ ਕਿਹਾ ਵੀ ਇਹ ਗਲੀ ਤੋਂ ਲੈ ਕੇ ਐਂਡ ਤੱਕ, ਬੱਗੇ ਵਾਲੀ ਪੱਤੀ ਤੱਕ ਤੁਸੀਂ ਸਫਾਈ ਨਹੀਂ ਕਰਨੀ, ਕਿਉਂਕਿ ਇਹ ਹੈਗਾ ਕੇਪੀ ਦਾ ਬੂਹਾ, ਇਹ ਹੈਗਾ ਕਾਂਗਰਸੀ।
ਭਾਰਾ ਪੱਤੀ ਕੀਤਾ।
ਕਾਂਗਰਸੀ, ਇਹਦੇ ਬੂਹੇ ਕੋਲ ਸਫਾਈ ਨਹੀਂ ਕਰਨੀ। ਉਹ ਵਿਚਾਰੇ ਸਫਾਈ ਸੇਵਕ ਜਿਹੜੇ ਆ, ਮੈਨੂੰ ਆ ਕੇ ਕਹਿੰਦੇ ਇੰਨੀ ਗੱਲ ਵੀ ਯਾਰ, ਅਸੀਂ ਤੇਰੇ ਕੋਲ ਜਦੋਂ ਵੀ ਸਫਾਈ ਕਰਦੇ ਨੇ, ਸਾਨੂੰ ਉੱਤੇ ਜਾ ਕੇ ਗਾਲਾਂ ਖਾਣੀਆਂ ਪੈਂਦੀਆਂ। ਦੱਸੋ, ਇਹ ਸਿਆਸਤ ਐਡੀ ਤਗੜੀ ਹੋਣ ਡਈ ਵੀ ਇੰਨਾ ਨਹੀਂ ਲੋਕਾਂ ਨੂੰ ਸਮਝ ਆਉਂਦੀ ਵੀ ਅਸੀਂ ਸਿਆਸਤ ਕਿਉਂ ਕਰਨ ਡਏ ਆ। ਜਦੋਂ ਕਿਸੇ ਨੂੰ ਬਣਾਇਆ ਜਾਂਦਾ, ਉਹ ਸਾਰੇ ਹਲਕੇ ਦਾ ਬਣਾਇਆ ਜਾਂਦਾ ਇੰਚਾਰਜ, ਉਹਨਾਂ ਨੂੰ ਮਤਲਬ ਮੁੱਖ ਬਣਾਇਆ ਜਾਂਦਾ ਵੀ ਤੈਨੂੰ ਵੋਟਾਂ ਪਾ ਕੇ ਜਿਤਾਇਆ, ਤੁਸੀਂ ਸਾਰੇ ਵੇਰਕੇ ਦੀ ਸਫਾਈ ਕਰਨੀ। ਇੰਨਾ ਬੁਰਾ ਹਾਲ ਜੇ ਇੱਥੇ।
ਇੱਕ ਪਾਸੇ ਤਾਂ ਗੁਰੂ ਸਾਹਿਬ ਦਾ ਸੰਦੇਸ਼ ਹੈ ਕਿ ਪੱਖਪਾਤ, ਜਾਤ ਪਾਤ, ਵਰਗ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠੋ।
ਹੈ ਹੀ ਨਹੀਂ। ਜਿਹੜੇ ਸਫਾਈ ਸੇਵਕ ਹੈ ਮੇਰੇ ਹੁੰਦੇ, ਮੈਂ ਕਹਿੰਨੀ ਆ, ਉਹਨਾਂ ਦੇ ਅਖੰਡ ਪਾਠਾਂ ਤੇ ਮੈਨੂੰ ਬੁਲਾਉਂਦੇ ਸੀ, ਅਸੀਂ ਉਹਨਾਂ ਲਈ ਜੁੱਤਿਆਂ ਦਾ ਲੰਗਰ ਲਾਇਆ, ਮਤਲਬ ਉਹਨਾਂ ਨੂੰ ਭੈਣ ਭਾਈ ਬਣਾ ਕੇ ਰੱਖਿਆ। ਜਿੰਨੇ ਸਫਾਈ ਸੇਵਕ ਹੈ, ਉਹਨਾਂ ਨੇ ਜਦੋਂ ਆਪਣਾ ਕੋਈ ਵੀ ਵੱਡਾ ਪ੍ਰੋਗਰਾਮ ਕਾਰਪੋਰੇਸ਼ਨ 'ਚ ਕਰਨਾ, ਕਿਤੇ ਵੀ ਕਰਨਾ, ਉਹਨਾਂ ਨੇ ਸਪੈਸ਼ਲ ਮੈਨੂੰ ਚੀਫ ਗੈਸਟ ਬੁਲਾਣਾ, ਕਿਉਂਕਿ ਮੈਂ ਉਹਨਾਂ ਨੂੰ ਲੈ ਕੇ ਤੁਰਦੀ ਸੀ ਨਾਲ। ਅਸੀਂ ਕਿੰਨੀ ਵਾਰ, ਦੇਖੋ ਤੁਸੀਂ, ਮੇਨ ਰੋਡ ਤੇ, ਉੱਥੇ ਇਹ ਵਾਲੀ ਰੋਡ ਤੇ, ਵੱਲਾ ਦੀ ਰੋਡਾਂ ਤੇ ਅਸੀਂ ਕਿੰਨੀ ਸਫਾਈ ਕੀਤੀ। ਪਰ ਮੈਨੂੰ ਐ ਸੀ ਜਿਹੜਾ ਕੂੜਾ ਦਿਖ ਗਿਆ, ਮੈਂ ਉਹ ਕਾਉਂਸਲਰ ਦੀ ਜਾਨ ਖਾ ਲੈਂਦੀ ਸੀ।
ਤੇ ਹੁਣ ਇਹ ਮੇਰੀ ਅਪੀਲ ਹੈ ਅੰਮ੍ਰਿਤਸਰ ਸਾਹਿਬ ਦੇ 85 ਕਾਉਂਸਲਰਾਂ ਨੂੰ ਤੇ ਸਾਰੇ ਪੰਜਾਬ ਦੇ ਕਾਉਂਸਲਰਾਂ ਨੂੰ ਤੇ ਵਾਰਡ ਪ੍ਰਧਾਨਾਂ ਨੂੰ ਕਿ ਤੁਸੀਂ ਭੁੱਲ ਜਾਓ ਕਿਹੜੀ ਪਾਰਟੀ ਦੇ ਹੋ, ਕਿਹਨੂੰ ਮਿਲਣਾ ਹੈ, ਕਿਹਨੂੰ ਖਿਤਾਬ ਮਿਲਣਾ ਹੈ, ਕਿਸੇ ਨੂੰ ਖਿਤਾਬ ਨਹੀਂ ਮਿਲਣਾ। ਪੰਜਾਬ ਨੂੰ ਖਿਤਾਬ ਮਿਲਣਾ ਹੈ ਕਿ ਪੰਜਾਬ ਸਾਫ ਸੁਥਰੀ ਨਗਰੀ ਹੈ। ਇੱਥੇ ਇੰਨੇ ਲੱਖਾਂ ਲੋਕ ਰੋਜ਼ ਆਉਂਦੇ ਹੈ ਗੁਰੂ ਸਾਹਿਬ ਦੇ ਦਰਸ਼ਨ ਕਰਨ, ਆਪਾਂ ਸਫਾਈ ਤਾਂ ਦੇ ਸਕਦੇ ਹਾਂ। ਕਿੰਨੀ ਸ਼ਰਮ ਦੀ ਗੱਲ ਹੈ, ਇੱਕ ਗੋਰੇ ਨੇ ਝਾੜੂ ਚੱਕ ਲਿਆ ਸ਼ਰਮ ਦੇ ਮਾਰੇ, ਹੈ ਨਾ? ਕਿੰਨੀ ਸ਼ਰਮ ਆਈ। ਉਦੋਂ ਦੇ ਅਸੀਂ ਝਾੜੂ ਚੱਕਣ ਲੱਗ ਗਏ ਵੀ ਚਲੋ ਸਫਾਈਆਂ ਕਰੋ। ਇਹ ਆਲਰੇਡੀ ਮੇਰੇ ਮਾਈਂਡ ਸੀਗਾ। ਇਹਦੇ ਨਾਲ ਪ੍ਰਸ਼ਾਸਨ ਜਾਗੂਗੀ, ਆਪਣੇ ਬੱਚਿਆਂ ਨੂੰ ਮੋਟੀਵੇਟ ਕਰਾਂਗੇ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣਾ ਕੂੜਾ ਵੀ ਘਟਾਓ।
ਮੈਮ, ਕਹਿ ਸਕਦੇ ਕਿ ਜਿਹੜੇ ਗੋਰੇ ਆ, ਉਹਨਾਂ ਨੇ ਇੱਕ ਵਿਸਲ ਬਲੋਅਰ ਦਾ ਕੰਮ ਕੀਤਾ ਇਹਨਾਂ ਨੂੰ
ਬਿਲਕੁਲ ਕੀਤਾ। ਵੈਸੇ ਤਾਂ ਐਕਚੁਅਲੀ ਜਦੋਂ ਮੈਂ ਨਿਕਲਣਾ ਸ਼ੁਰੂ ਕਰਦੀ ਹਾਂ ਤਾਂ ਮੇਰਾ ਫਰਸਟ ਜਿਹੜਾ ਪੜਾਅ ਹੈ ਉਸੇ ਤੇ ਹੁੰਦਾ ਹੈ। ਅਸੀਂ ਨੋਟ ਕਰ ਰਹੇ ਹਾਂ ਹਜੇ ਕਿਹੜੀਆਂ ਸੜਕਾਂ ਬਣਨ ਵਾਲੀਆਂ, ਕਿੱਥੇ ਕਿੱਥੇ ਲੋਕਾਂ ਨੂੰ ਪ੍ਰੋਬਲਮ ਹੈ, ਲਿਖ ਰਹੇ ਹਾਂ, ਕਿਉਂਕਿ ਹਜੇ ਅਸੀਂ ਕਰਾ ਨਹੀਂ ਸਕਦੇ, ਪਰ ਸਫਾਈ ਤਾਂ ਅਸੀਂ ਕਰਾ ਸਕਦੇ ਹਾਂ। ਜੋ ਚੀਜ਼ਾਂ ਅਸੀਂ ਇੱਕ ਸਾਲ, ਅਸੀਂ ਕਿਉਂ ਰੁਕੀਏ?
ਮਤਲਬ ਜਿਹੜੀ ਚੀਜ਼ ਇਨਸਾਨ ਦੇ ਆਪਣੇ ਹੱਥ
ਆਪਣੇ ਹੱਥ 'ਚ, ਅਸੀਂ ਉਹ ਤਾਂ ਕਰਾ ਸਕਦੇ ਹਾਂ ਨਾ। ਸੋ ਸਫਾਈ ਤਾਂ ਰੱਖ ਸਕਦੇ ਹਾਂ ਨਾ। ਗੁਰਦੁਆਰਾ ਦਾ ਆਸ-ਪਾਸ ਹੈ, ਆਪਾਂ ਪਹਿਲਾਂ ਪਾਲਕੀ ਸਾਹਿਬ ਲੈ ਕੇ ਜਾਂਦੇ ਹਾਂ ਸਾਰੇ ਬੰਦੇ। ਇਹ ਸ਼ਰਮ ਕੀ ਹੈ? ਕਦੋਂ ਸ਼ਰਮ ਆਈ ਹੈ ਪੰਜਾਬ ਨੂੰ, ਹੈ ਨਾ? ਪੰਜਾਬ ਤਾਂ ਇਸੀ ਗੱਲ ਪਿੱਛੇ ਫੇਮਸ ਹੈ ਵੀ ਪੰਜਾਬੀ ਹਰ ਕੰਮ ਕਰ ਲੈਂਦਾ ਹੈ।
ਮੈਡਮ, ਹੁਣ ਗਾਂਹ ਉਲਾਂਭਾ ਨਹੀਂ ਮਿਲੇਗਾ।
ਹਾਂ।